ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਨੂੰ ਅਸੀਂ ਸਮਝੀਏ, ਉਹਦੇ ਆਸ਼ੇ ਮੁਤਾਬਿਕ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕਰੀਏ ਤੇ ਸਾਰੇ ਸਮਾਜ ਨੂੰ ਤੇ ਹੋਰ ਪਾਸੇ ਅਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ। ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਟੌਪਿਕ ਚੱਲ ਰਿਹਾ ਸੀ ਧੰਨਵਾਦ ਦਾ, ਤੇ ਉਹਦੇ ਵਿੱਚ ਇੱਕ ਕੁਐਸਚਨ ਉੱਠਿਆ ਸੀ ਜਦੋਂ ਪਿਛਲੀ ਵਾਰੀ ਕਿਹਾ ਕਿ ਗੁਰਦੁਆਰੇ ਸੰਗਤ ਦਾ ਧੰਨਵਾਦ ਕੀਤਾ ਜਾਂਦਾ। ਸੋ ਸਾਨੂੰ ਇਹ ਕੁਐਸਚਨ ਆਇਆ ਕਿ ਜਿਹੜੀ ਸੰਗਤ ਹੈ ਉਹ 21 ਵਿਸਵੇ ਹੁੰਦੀ ਹੈ ਤੇ ਗੁਰੂ 20 ਵਿਸਵੇ ਆ। ਇਹ ਇੱਕ ਨਾਰਮਲ ਜਿਹਾ ਕਹਾਵਤ ਹੈ, ਕਈ ਵਾਰੀ ਕਿਹਾ ਜਾਂਦਾ ਉੱਥੇ। ਜਦੋਂ ਸੰਗਤ ਵਧਾ ਦਿੱਤੀ ਜਾਂ ਉਹਨੂੰ ਉਹਦੇ ਪੁਆਇੰਟਸ ਵਧਾ ਦਿੱਤੇ ਜਾਂ ਕੁਝ ਕਰ ਦਿੱਤਾ, ਅੱਜ ਕੱਲ੍ਹ ਦੇ ਹਾਲਾਤ ਜਿੱਦਾਂ ਡੈਮੋਕ੍ਰੇਸੀ ਚੱਲਦੀ ਹੈ ਜੀ, ਨੰਬਰ ਕਿਹਦਾ ਜ਼ਿਆਦਾ, ਤਦੇ ਉਦੋਂ 21 ਕਰਤਾ ਤੇ ਉਹਦਾ 20 ਕਰ ਦਿੱਤਾ, ਤੇ ਇਸ ਕਰਕੇ ਸਾਨੂੰ ਉਹਦਾ ਧੰਨਵਾਦ ਕਰਨਾ ਪੈਂਦਾ। ਤੇ ਕੀ ਅਸੀਂ ਇਹਦੇ ਬਾਰੇ ਬੇਸਿਕਲੀ ਕੀ ਕਹੋਗੇ ਤੁਸੀਂ? ਔਰ ਦੂਸਰੀ, ਮਤਲਬ ਲੱਗਦਾ ਨਹੀਂ ਕਿ ਗੁਰੂ ਨੂੰ ਅਸੀਂ ਜਿਹੜੀ ਉਹਦੀ ਫਿਲਾਸਫੀ ਆ ਉਹਨੂੰ ਥੱਲੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ?
ਹਾਂਜੀ, ਪਹਿਲਾਂ ਤੇ ਆਪਾਂ ਇਹ ਦੇਖ ਲਈਏ ਕਿ ਜਿਹੜਾ ਕਹਿੰਦਾ ਨਾ ਗੁਰੂ ਵੀਹ ਵਿਸਵੇ ਆ, ਸੰਗਤ ਇੱਕੀ ਵਿਸਵੇ ਆ।
ਹਾਂਜੀ ਹਾਂਜੀ।
ਪਹਿਲੀ ਗੱਲ ਇਹ ਹੈ ਕਿ ਇਹ ਗੁਰਬਾਣੀ ਨਹੀਂ।
ਹਾਂਜੀ।
ਕਿਉਂਕਿ ਕਈ ਸੱਜਣ ਸ਼ਾਇਦ ਸੋਚਦੇ ਸ਼ਾਇਦ ਵੀ ਇਹ ਗੁਰਬਾਣੀ ਦਾ ਹਿੱਸਾ, ਇਹ ਗੁਰਬਾਣੀ ਦਾ ਹਿੱਸਾ ਨਹੀਂ। ਇਹ ਜਿੱਦਾਂ ਤੁਸੀਂ ਠੀਕ ਸ਼ਬਦ ਵਰਤੇ ਆ ਕਿ ਇੱਕ ਅਖਾਣ ਪ੍ਰਚਲਿਤ ਹੋ ਗਿਆ ਤਾਂ ਇੱਕ ਮੁਹਾਵਰੇ ਦੇ ਰੂਪ ਵਿੱਚ ਕਿਸੇ ਨੇ ਪ੍ਰਚਲਿਤ ਕਰ ਦਿੱਤਾ, ਜਿਹੜਾ ਕਿ ਜਿਨ੍ਹਾਂ ਨੇ ਪ੍ਰਚਲਿਤ ਕੀਤਾ ਉਹਨਾਂ ਨੇ ਵੀ ਇਹ ਭਾਵ ਨਹੀਂ ਲਿਆ ਕਿ ਸੰਗਤ ਜਿਹੜੀ ਆ ਉਹ ਗੁਰੂ ਨਾਲੋਂ ਵੱਡੀ ਆ।
ਠੀਕ।
ਉਹਨਾਂ ਨੇ ਵੀ ਭਾਵ ਇੰਨਾ ਹੀ ਲਿਆ ਹੋਇਆ ਕਿ ਜਿਹੜਾ ਗੁਰੂ ਆ ਉਹ 20 ਵਿਸਵੇ ਆ, ਸੰਗਤ 21 ਵਿਸਵੇ ਆ, ਗੁਰੂ ਨੂੰ ਮਿਲ ਕੇ 21 ਵਿਸਵੇ ਬਣਦੇ ਆ। ਇਹਨਾਂ ਨੇ ਜਿਹੜਾ ਮੁੱਖ ਆ ਉਹ ਗੁਰੂ ਰੱਖਿਆ ਹੋਇਆ, ਇਹ ਨਹੀਂ ਕਿ ਸੰਗਤ ਜਿਹੜੀ ਆ ਉਹ ਗੁਰੂ ਦੇ ਬਰਾਬਰ ਆ ਜਾਂ ਗੁਰੂ ਨਾਲੋਂ ਵੱਡੀ ਆ।
ਠੀਕ ਹੈ।
ਦੂਜੀ ਗੱਲ ਜਿਹੜੀ ਸਮਝਣ ਯੋਗ ਆ ਕਿ ਸਾਨੂੰ ਪਹਿਲਾਂ ਇਹ ਸਮਝਣ ਦੀ ਲੋੜ ਆ ਕਿ ਸੰਗਤ ਗੁਰੂ ਸਾਹਿਬ ਨੇ ਕਿਹਾ ਕਿਹਨੂੰ ਆ।
ਹਾਂ।
ਅਸੀਂ ਆਮ ਤੌਰ ਤੇ ਜਿਹੜਾ ਇਕੱਠ ਆ, ਜੇ ਆਪਣੀ ਆਮ ਇਕੱਠ ਦੀ ਗੱਲ ਨਾ ਕਰੀਏ, ਜਿਹੜੇ ਗੁਰਦੁਆਰਾ ਸਾਹਿਬਾਨ 'ਚ ਇਕੱਠ ਆ, ਇਸ ਲਈ ਕਈ ਵਾਰ ਸਵਾਲ ਵੀ ਆਉਂਦਾ ਕਿ ਉਹਦੇ 'ਚ ਕੋਈ ਬੰਦਾ ਜਿਹੜੇ ਕਈ ਆ ਉਹ ਬੇਈਮਾਨ ਬੰਦੇ ਵੀ ਬੈਠੇ ਹੁੰਦੇ ਆ, ਚੰਗੇ ਬੰਦੇ ਵੀ ਬੈਠੇ ਹੁੰਦੇ ਆ, ਬੜੇ ਕਰਪਟ ਬੰਦੇ ਵੀ ਬੈਠੇ ਹੁੰਦੇ ਆ, ਉਹ ਸਾਰੇ ਜਿਹੜੇ ਆ ਵੀ ਉਹ ਜਿਹੜੇ ਉਹ ਗੁਰੂ ਦੀ ਗੁਰੂ ਰੂਪ ਹੋ ਗਏ। ਕਈ ਵਾਰ ਇਹ ਸਵਾਲ ਵੀ ਆਉਂਦਾ।
ਹਾਂਜੀ।
ਤਾਂ ਪਹਿਲੀ ਗੱਲ ਇਹ ਕਿ ਸਾਨੂੰ ਇਹ ਸਮਝਣ ਦੀ ਲੋੜ ਆ ਕਿ ਜਿਹੜੀ ਸੰਗਤ ਦੀ ਗੱਲ ਵਰਤਦੇ ਆ ਤਾਂ ਸੰਗਤ ਦਾ ਭਾਵ ਇਕੱਠ ਤੋਂ ਨਹੀਂ।
ਜਿਹੜੀ ਆਮ ਇਕੱਠ ਦੀ ਗੱਲ ਆ, ਜੇ ਅਸੀਂ ਇਹਨੂੰ ਇੱਥੋਂ ਤੱਕ ਸੀਮਿਤ ਰੱਖੀਏ ਕਿ ਇਹ ਜਿਹੜੇ ਸੰਗਤ ਆ, ਕਿਉਂਕਿ ਜਦੋਂ ਪ੍ਰਬੰਧਕਾਂ ਦੀ ਚੋਣ ਹੁੰਦੀ ਆ ਉਦੋਂ ਜ਼ਰੂਰ ਜਿਹੜਾ ਇਹਨਾਂ ਦੀ ਜਿਹੜੀ ਆ, ਕਿਉਂਕਿ VOTING system ਆ ਸਾਡੇ ਵਿੱਚ, ਉਹ ਜ਼ਰੂਰ ਇਹਨਾਂ ਦਾ ਮੁੱਲ ਪੈਂਦਾ, ਉਹਨਾਂ ਦੀ ਵੋਟ ਦਾ ਬੜਾ ਮੁੱਲ ਆ। ਤਾਂ ਇਹ ਜਿਹੜੇ ਇਹ ਚੋਣ ਕਰਦੇ ਆ ਵੀ ਕਿਹਨਾਂ ਨੂੰ ਅਸੀਂ ਇਹ ਪ੍ਰਬੰਧਕੀ ਢਾਂਚੇ ਜਿਹੜੀ ਇਹ ਸੇਵਾ ਸੰਭਾਲਦਾ, ਅਸੀਂ ਕਿਹਨਾਂ ਨੂੰ ਜ਼ਿੰਮੇਵਾਰੀ ਸੌਂਪਣੀ ਆ। ਇਹ ਸੁਭਾਵਿਕ ਆ ਕਿ ਜਿਹੜੇ ਪ੍ਰਬੰਧਕ ਚੁਣਦੇ ਆ ਲੋਕੀ, ਆਮ ਸੰਗਤ ਜਿਹੜੀ ਆ, ਉਹਨਾਂ ਤੋਂ ਆਪਾਂ ਕਹਿ ਸਕਦੇ ਆ ਕਿ ਇਹ ਉਹਨਾਂ ਨਾਲੋਂ ਵੱਡੇ ਆ, ਇਹਦੇ ਕੋਈ ਸ਼ੱਕ ਨਹੀਂ, ਕਿਉਂਕਿ ਉਹਨਾਂ ਨੂੰ ਚੁਣਦੇ ਆ। ਜਿਹੜੇ ਲੋਕ ਬਣਾਉਣ ਵਾਲੇ ਜਿਸ ਚੀਜ਼ ਨੂੰ, ਜਿਸ ਨੂੰ ਵੀ ਉਹ ਬਣਾਉਣ ਵਾਲੇ ਜਿਹੜੇ ਆ, ਉਹ ਬਣੀ ਹੋਈ ਚੀਜ਼ ਨਾਲੋਂ ਉਹਨਾਂ ਦੀ ਜਿਹੜੀ ਆ ਮਹੱਤਤਾ ਜ਼ਿਆਦਾ ਮੰਨੀ ਜਾਂਦੀ ਆ। ਇਸ ਲਈ ਪ੍ਰਬੰਧਕਾਂ ਬਾਰੇ ਤਾਂ ਆਪਾਂ ਕਹਿ ਸਕਦੇ ਆ। ਈਵਨ ਜਿਹੜੇ ਜਾਂ ਸਾਡੇ ਜਿਹੜੇ ਜਥੇਦਾਰ ਜਿਹਨੂੰ ਆਪਾਂ ਕਹਿੰਦੇ ਆ, ਜਾਂ ਗ੍ਰੰਥੀ ਸਾਹਿਬਾਨ ਆ, ਅਸੀਂ ਜਿੰਨੇ ਵੀ ਜਿਹੜੇ ਕਰਮਚਾਰੀ ਦੇ ਰੂਪ ਵਿੱਚ ਆ ਜਾਂ ਪ੍ਰਬੰਧਕਾਂ ਦੇ ਰੂਪ ਵਿੱਚ ਆ, ਇਹਨਾਂ ਬਾਰੇ ਤਾਂ ਅਸੀਂ ਕਹਿ ਸਕਦੇ ਆ, ਕਿਉਂਕਿ ਇਹਨਾਂ ਵਿੱਚ ਇਹ ਨਹੀਂ ਦੇਖਿਆ ਜਾਂਦਾ ਜਿਹੜਾ ਵੋਟ ਪਾ ਰਿਹਾ ਉਹਦਾ ਆਚਰਣ ਕਿਹੋ ਜਿਹਾ, ਇਹਦਾ ਕੋਈ ਆਧਾਰ ਨਹੀਂ।
ਹਾਂਜੀ,
ਜੇ ਕੋਈ ਅਸੀਂ ਸਿਸਟਮ ਬਣਾਇਆ ਵੀ ਹੋਇਆ ਤਾਂ ਉਮਰ ਦਾ ਰੱਖਿਆ ਹੋਇਆ, ਜਾਂ ਇਹ ਹੈਗਾ ਵੀ ਉਹ ਜਿਹੜਾ ਉਹ ਕੇਸਾਧਾਰੀ ਹੋਵੇ, ਸਿੱਖ ਦੇ ਘਰ ਜਨਮਿਆ ਹੋਵੇ, ਪਰ ਉਹਦਾ ਕਰੈਕਟਰ ਜਿਹੜਾ ਉਹ ਸਿੱਖੀ ਅਨੁਸਾਰ ਹੋਵੇ, ਇਹ ਵਿੱਚ ਉਹਦੇ ਜਿਹੜਾ ਆਧਾਰ ਜਿਹੜਾ ਇਹਨੂੰ ਚੀਜ਼ ਨੂੰ ਨਹੀਂ ਮੰਨਿਆ ਗਿਆ। ਇਸ ਲਈ ਇੱਥੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਜਿਹਨੂੰ ਵੀ ਵੋਟ ਪਾਉਣ ਦਾ ਅਧਿਕਾਰ ਹੈ, ਪਾ ਸਕਦਾ, ਤਾਂ ਉਹ ਇਹਦੇ ਵਿੱਚ ਆ ਜਾਂਦਾ।
ਠੀਕ ਹੈ
ਪਰ ਗੁਰੂ ਦੀ ਜਦੋਂ ਗੱਲ ਆਉਂਦੀ ਆ, ਤਾਂ ਜਦੋਂ ਅਸੀਂ ਇਸ ਸੰਦਰਭ ਵਿੱਚ, ਪ੍ਰਸੰਗ ਵਿੱਚ, ਪ੍ਰਕਰਨ ਵਿੱਚ ਗੱਲ ਕਰਦੇ ਹਾਂ, ਤਾਂ ਪਹਿਲੀ ਗੱਲ ਇਹ ਹੈ ਕਿ ਸਾਨੂੰ ਸੰਗਤ ਬਾਰੇ ਸਮਝਣ ਦੀ ਲੋੜ ਆ ਕਿ ਸੰਗਤ ਕਿਹਾ ਕਿਹਨੂੰ ਆ। ਗੁਰਬਾਣੀ ਵੀ ਜਿਹੜਾ ਉਹ ਬੜੇ ਸਪਸ਼ਟ ਰੂਪ ਵਿੱਚ ਸਾਨੂੰ ਦੱਸਿਆ ਹੋਇਆ ਕਿ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਫਿਰ ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰੂ ਦੀਆ ਬੁਝਾਈ ਜੀਓ। ਬੜੀ ਜਿਹੜੀ ਆ ਉਹ ਪਰਿਭਾਸ਼ਾ ਕੀਤੀ ਹੋਈ ਆ, ਕਿਸੇ ਤਰ੍ਹਾਂ ਦੇ ਭੁਲੇਖੇ ਦੀ ਕੋਈ ਸੰਭਾਵਨਾ ਨਹੀਂ।
ਕਲੀਅਰ ਡੈਫੀਨੇਸ਼ਨ
ਦੂਜਾ, ਜੇ ਆਪਾਂ ਅੱਖਰੀ ਅਰਥਾਂ ਵੱਲ ਜਾਈਏ, ਅਸੀਂ ਕਹਿੰਦੇ ਹਾਂ ਸਤ ਸੰਗਤ ਜਾਂ ਸਤਸੰਗੀ ਦਾ ਭਾਵ ਆ ਜਿਹੜਾ ਸੱਤ ਦੇ ਸੰਗੀ ਆ। ਸੱਤ ਦਾ ਕੇਂਦਰ ਬਿੰਦੂ ਗੁਰੂ ਆ, ਗੁਰੂ ਕੀ ਬਾਣੀ ਆ, ਗੁਰੂ ਕਾ ਸ਼ਬਦ ਆ, ਗੁਰੂ ਕਾ ਉਪਦੇਸ਼ ਆ। ਤਾਂ ਜਿਹੜਾ ਵੀ ਉਹਦੇ ਨਾਲ ਸੰਗ ਕਰ ਰਿਹਾ, ਸੰਗਤ ਜਿਹੜੀ ਉਹ ਗੁਰੂ ਦੀ ਆ, ਗੁਰੂ ਦੀ ਸੰਗਤ ਕਰਨੀ ਆ, ਬੰਦਿਆਂ ਦੀ ਸੰਗਤ ਦੀ ਗੱਲ ਨਹੀਂ।
ਹਾਂ,
ਅਸੀਂ ਠੀਕ ਆ ਕਿ ਸਾਡੇ ਵਿੱਚ ਸ਼ੁੱਧ ਪ੍ਰਚਲਿਤ ਹੋ ਗਿਆ ਕਿ ਅਸੀਂ ਆਮ ਤੌਰ ਤੇ ਜਿਹੜੇ ਗੁਰੂ ਕੀ ਹਜ਼ੂਰੀ ਵਿੱਚ ਮਾਈ ਭਾਈ ਬੈਠੇ ਹੁੰਦੇ ਆ, ਆਪਾਂ ਉਹਨਾਂ ਨੂੰ ਸਤ ਸੰਗਤ ਕਹਿ ਕੇ ਸੰਬੋਧਨ ਕਰਦੇ ਆ, ਜਦੋਂ ਐਡਰੈਸ ਕਰਦੇ ਆ ਤਾਂ ਆਪਾਂ ਸਤ ਸੰਗਤ ਸ਼ਬਦ ਵਰਤਦੇ ਆ। ਪਰ ਇਸ ਦਾ ਵੀ ਭਾਵ ਇਹੀ ਆ ਕਿ ਜਿਹੜੇ ਬੈਠੇ ਹੋਏ ਆ ਤੇ ਇਹ ਕਿਸੇ ਵਿਅਕਤੀ ਦੀ ਨਹੀਂ, ਜਾਂ ਕਿਸੇ ਸੰਸਥਾ ਦੀ ਨਹੀਂ, ਬਲਕਿ ਇਹ ਗੁਰਬਾਣੀ ਦੀ, ਗੁਰੂ ਦੀ ਸੰਗਤ ਕਰਨ ਆਏ ਹੋਏ ਆ। ਉਹ ਜਿਹੜੀ ਮਹੱਤਤਾ ਹੈਗੀ ਆ, ਕੇਂਦਰ ਬਿੰਦੂ ਆ, ਉਹ ਗੁਰੂ ਆ, ਗੁਰੂ ਦਾ ਸ਼ਬਦ ਆ। ਇਸ ਲਈ ਜਦੋਂ ਬਾਣੀ ਵਿੱਚ ਇਹ ਆਖਿਆ ਹੋਇਆ ਕਿ ਜਿਹੜਾ ਸਤਿਗੁਰੂ ਬਾਝੋਂ ਸੰਗਤ ਨਾ ਹੋਈ, ਤੇ ਗੁਰੂ ਤੋਂ ਬਿਨਾਂ ਸੰਗਤ ਦੀ ਤਾਂ ਜਿਹੜੀ ਕਲਪਨਾ ਕੀਤੀ ਵੀ ਨਹੀਂ ਜਾ ਸਕਦੀ, ਉਹ ਸੰਗਤ ਹੈ ਹੀ ਨਹੀਂ ਜਿੱਥੇ ਗੁਰੂ ਮੌਜੂਦ ਨਹੀਂ।
ਹੋ ਹੀ ਨਹੀਂ ਸਕਦਾ।
ਗੁਰੂ ਦਾ ਜੋ ਸੱਚ ਆ, ਗੁਰਬਾਣੀ ਦਾ ਸੱਚ, ਗੁਰਬਾਣੀ ਦੀ ਜੀਵਨ ਜੁਗਤ, ਜਿੱਥੇ ਉਹ ਕੇਂਦਰ ਬਿੰਦੂ ਨਹੀਂ, ਤਾਂ ਉਹ ਵੈਸੇ ਵੀ ਜਿਹੜੀ ਆ ਕੋਈ ਸੰਗਤ ਉਹਦਾ ਕਰਨਾ ਸੀ, ਸੰਗਤ ਉਹਦੀ ਆ ਨਾ, ਉੱਥੇ ਬੰਦਿਆਂ ਦੀ ਨਹੀਂ।
ਸੰਗਤ ਗੁਰੂ ਦੀ ਆ।
ਇਸ ਕਰਕੇ ਪਹਿਲੀ ਗੱਲ ਕਿ ਜਿਹਦੇ ਕਰਕੇ ਸੰਗਤ ਆ ਤੇ ਉਹ ਮਹੱਤਤਾ ਸੁਭਾਵਿਕ ਆ ਕਿ ਇਸ ਮਹੱਤਤਾ ਤੇ ਗੁਰੂ ਦੀ ਆ। ਇਸ ਲਈ ਜਿਹੜਾ ਜਾਣੇ ਅਣਜਾਣੇ ਇਹ ਪ੍ਰਚਲਿਤ ਕਰ ਦਿੱਤਾ ਗਿਆ ਕਿ ਜੀ ਕਿਉਂਕਿ ਗੁਰੂ ਜਿਹੜਾ ਉਹ 20 ਵਿਸਵੇ ਆ, ਤਾਂ ਸੰਗਤ 21 ਵਿਸਵੇ ਆ, ਤਾਂ ਇਹ ਸੰਗਤ ਗੁਰੂ ਨਾਲੋਂ ਵੱਡੀ ਹੋ ਗਈ। ਤੁਸੀਂ ਦੇਖੋ ਜਦੋਂ ਗੁਰੂ ਕਾਲ ਵਿੱਚ ਮਸੰਦ ਜਿਹੜੀ ਸਿਸਟਮ ਆ, ਇਹ ਜ਼ਿਆਦਾਤਰ ਜਿਹੜਾ ਭ੍ਰਸ਼ਟ ਹੋ ਗਿਆ। ਤੁਸੀਂ ਇਹ ਆਮ ਇਤਿਹਾਸ ਵਿੱਚ ਪੜ੍ਹਦੇ ਆ ਕਿ ਮਸੰਦ ਜਿਹੜੇ ਜਿਹੜੇ ਗੁੰਮਰਾਹ ਹੋ ਗਏ, ਜਿਨ੍ਹਾਂ ਨੇ ਅਸਲ ਜਿਹੜਾ ਆਦਰਸ਼ ਆ ਉਹ ਛੱਡ ਕੇ ਜਿਹੜੇ ਕਿ ਲਾਲਚ ਦੇ ਵਿੱਚ ਇੰਨੇ ਅੰਨ੍ਹੇ ਹੋ ਗਏ ਕਿ ਉਹਨਾਂ ਨੇ ਅਸਲ ਪਗਡੰਡੀ ਜਿਹੜੀ ਸੀ ਉਹ ਛੱਡ ਦਿੱਤੀ, ਗਲਤ ਲੀਹਾਂ ਉੱਤੇ ਤੁਰਨ ਲੱਗ ਪਏ। ਉਹਨਾਂ ਨੇ ਵੀ ਜਿਹੜਾ ਆਮ ਤੌਰ ਤੇ ਇਹ ਆਖਣਾ ਪ੍ਰਚਾਰਨਾ ਸ਼ੁਰੂ ਕਰ ਦਿੱਤਾ ਕਿ ਗੁਰੂ ਬਣਾਉਣਾ ਸਾਡੇ ਵੱਸ ਆ। ਉਹਨਾਂ ਇਹ ਨਹੀਂ ਕਿਹਾ ਕਿ ਗੁਰੂ ਨਾਲੋਂ ਅਸੀਂ ਵੱਡੇ ਆ, ਇਸ ਰੂਪ ਸਿੱਧੇ ਰੂਪ 'ਚ ਨਹੀਂ ਆਖਿਆ, ਕਿਉਂਕਿ ਉਹ ਵੀ ਇਸ ਗੱਲ ਨੂੰ ਸਮਝਦੇ ਸੀ ਕਿ ਜਿਹੜੀ ਮਾਨਤਾ ਮਹੱਤਤਾ ਉਹ ਗੁਰੂ ਦੀ ਆ। ਪਰ ਉਹਨਾਂ ਨੂੰ ਇਹ ਭੁਲੇਖਾ ਸੀਗਾ ਕਿ ਜਿਹਦੀ ਅਸੀਂ ਪ੍ਰੋੜਤਾ ਕਰਾਂਗੇ, ਪ੍ਰਚਾਰ ਕਰਾਂਗੇ, ਜਿਹਦੇ ਹੱਕ ਵਿੱਚ ਅਸੀਂ ਖੜੇ ਹੋਵਾਂਗੇ, ਤਾਂ ਸੰਗਤਾਂ ਉਹਨਾਂ ਨੂੰ ਮੰਨਣ ਲੱਗ ਪੈਣਗੀਆਂ। ਉਹਨਾਂ ਦਾ ਇਹ ਇੱਥੋਂ ਦਾ ਕਮਜ਼ੋਰ ਪੱਖ ਜਿਹੜਾ ਉਹ ਪੈ ਗਿਆ ਕਿ ਉਹਨਾਂ ਨੂੰ ਐਸਾ ਭੁਲੇਖਾ ਪੈ ਗਿਆ। ਉਹਨਾਂ ਨੇ ਇਹ ਦਾਅਵਾ ਨਹੀਂ ਕੀਤਾ ਕਿ ਅਸੀਂ ਗੁਰੂ ਨਾਲੋਂ ਵੱਡੇ ਹਾਂ, ਸਿੱਧੇ ਰੂਪ 'ਚ ਨਹੀਂ ਕਿਹਾ। ਇਹਨੇ ਆਖਿਆ ਕਿ ਅਸੀਂ ਗੁਰੂ ਬਣਾਉਣਾ ਸਾਡੇ ਵੱਸ ਆ। ਪਰ ਸਾਡੇ ਵਿੱਚ ਜਿਹੜਾ ਇਸ ਸ਼ਬਦ ਨੂੰ ਲੈ ਕੇ ਇੰਨਾ ਭੁਲੇਖਾ ਪੈ ਗਿਆ ਕਿ ਕਈਆਂ ਨੇ ਓਪਨਲੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੀ ਸੰਗਤ ਤਾਂ ਹੈ ਹੀ ਗੁਰੂ ਨਾਲੋਂ ਵੱਡੀ ਆ। ਉਹਦਾ ਸਿੱਟਾ ਕੀ ਨਿਕਲਿਆ ਕਿ ਸਮਝਿਆ ਕਿ ਜੋ ਵੀ ਇਕੱਠ ਆ, ਜੋ ਸਿਰਾਂ ਦੀ ਗਿਣਤੀ ਆ, ਇਹਦੇ ਵੱਸ ਵਿੱਚ ਆ ਕੇ ਇਹ ਦੱਸੇ ਕਿ ਕਿਹੜੀ ਗੱਲ ਜਿਹੜੀ ਆ ਉਹ ਗੁਰੂ ਦੀ ਗੱਲ ਜਿਹੜੀ ਆ ਉਹ ਸਿਧਾਂਤਕ ਤੌਰ ਤੇ ਮੰਨੀ ਜਾਵੇ ਜਾਂ ਨਾ ਮੰਨੀ ਜਾਵੇ। ਜਿੱਦਾਂ ਅਸੀਂ ਬਾਕੀ ਵੋਟਿੰਗ ਸਿਸਟਮ ਅਸੀਂ ਉਹਦਾ ਆਧਾਰ ਬਣਾ ਕੇ ਨਿਰਣਾ ਕਰਦੇ ਹਾਂ, ਇਸੇ ਤਰ੍ਹਾਂ ਅਸੀਂ ਗੁਰੂ ਬਾਰੇ ਵੀ ਇਹ ਧਾਰਨਾ ਬਣਾ ਲਈ।
ਇੱਕ ਮੈਂ ਥੋੜਾ ਰੋਕਣਾ, ਇਹਦੇ ਵਿੱਚ ਕਈ ਵਾਰੀ ਇੱਕ ਵਰਡ ਯੂਜ਼ ਕੀਤਾ ਜਾਂਦਾ ਗੁਰੂ ਰੂਪ ਸਾਧ ਸੰਗਤ ਜੀ। ਤੇ ਜਦੋਂ ਗੁਰੂ ਰੂਪ ਸਾਧ ਸੰਗਤ ਅਸੀਂ ਕਹਿੰਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਕਿੱਦਾਂ ਫਿਰ ਉੱਥੇ ਸਟੈਂਡ ਕਰਦਾ?
ਦੇਖੋ, ਤੁਹਾਡੇ ਤੋਂ ਆਪਾਂ ਜਿੱਦਾਂ ਪਹਿਲਾਂ ਗੱਲ ਕੀਤੀ ਆ ਕਿ ਸਾਡੇ ਕੋਈ ਸ਼ਬਦ ਜਿਹੜੇ ਆ ਉਹ ਪ੍ਰਚਲਿਤ ਹੋ ਗਏ, ਜਾਣੇ ਅਣਜਾਣੇ ਆਪਾਂ ਕਹਿ ਸਕਦੇ ਹਾਂ ਕਿ ਸ਼ਾਇਦ ਬਹੁਤਾ ਧਿਆਨ ਨਹੀਂ ਦਿੱਤਾ। ਹਾਂ, ਜੇ ਆਪਾਂ ਇਹ ਕਹੀਏ ਕਿ ਆਪਾਂ ਗੁਰੂ ਰੂਪ ਬਣਨ ਆਏ ਹੋਏ ਹਾਂ, ਆਪਾਂ ਜੇ ਇੱਦਾਂ ਕਹਿ ਦਈਏ ਕਿ ਗੁਰੂ ਰੂਪ ਬਣਨ ਆਏ ਹੋਏ ਮਾਈ ਭਾਈਓ, ਤਾਂ ਉਹ ਜ਼ਿਆਦਾ ਜਿਹੜਾ ਸ਼ਾਇਦ ਹੋ ਸਕਦਾ ਜਿਹੜੇ ਸ਼ਬਦ ਵਰਤਦੇ ਆ ਉਹਨਾਂ ਦਾ ਵੀ ਪਿੱਛੇ ਮਕਸਦ ਇਹੀ ਹੋਵੇ, ਪਰ ਸ਼ਬਦ ਜਿਹੜਾ ਉਹ ਇਹ ਵਰਤ ਲੈਂਦੇ ਆ। ਪਰ ਗੁਰੂ ਰੂਪ ਤਾਂ ਹੀ ਬਣਾਂਗੇ ਨਾ ਕਿ ਜੇਕਰ ਅਸੀਂ ਗੁਰੂ ਦੀ ਜਿਹੜੀ ਸਿੱਖਿਆ, ਗੁਰੂ ਦਾ ਦੱਸਿਆ ਰਸਤਾ, ਉਹਨੂੰ ਫਾਲੋ ਕਰਾਂਗੇ, ਉਹਦੇ ਤੁਰਾਂਗੇ। ਦੇਖੋ, ਜਦੋਂ ਕਈ ਸ਼ਬਦ ਹੁੰਦੇ ਨੇ ਉਹ ਗੁਰਬਾਣੀ ਦੇ ਕਈ ਤੁਕਾਂ ਵਰਤ ਲੈਂਦੇ ਆ। ਦੇਖੋ ਜੀ, ਮਹਾਰਾਜ ਨੇ ਬਾਣੀ ਵਿੱਚ ਆਖਿਆ ਕਿ ਜੋ ਦੀਸੈ ਗੁਰ ਸਿੱਖੜਾ, ਤਿਸ ਨਿਵਣ ਲਾਗੋਂ ਪਾਏ ਜੀਉ। ਕੋਈ ਗੁਰਬਾਣੀ ਦੀ ਪੰਕਤੀ ਆ, ਗੁਰੂ ਸਾਹਿਬਾਂ ਨੇ ਆਖਾ ਐਸਾ ਆਖਿਆ, ਪਰ ਅੱਗੇ ਪੜ੍ਹ ਕੇ ਦੇਖੀਏ ਕਿ ਗੁਰੂ ਸਾਹਿਬ ਕਿਹੜੇ ਗੁਰਸਿੱਖਾਂ ਦੀ ਗੱਲ ਕਰ ਰਹੇ ਆ। ਇੱਥੇ ਕੇਵਲ ਨਾਮਧਾਰੀ ਸਿੱਖਾਂ ਦੀ ਗੱਲ ਨਹੀਂ ਕਿ ਮੇਰਾ ਪਹਿਰਾਵਾ, ਮੇਰੀ ਦਿੱਖ ਸਿੱਖਾਂ ਵਾਲੀ ਆ ਜਾਂ ਮੈਂ ਖੰਡੇ ਦੀ ਪੌਲ ਲਈ ਆ, ਤਾਂ ਇਹ ਸ਼ਬਦ ਐਸਾ ਨਹੀਂ ਕਿ ਇਹਨੂੰ ਹੀ ਆਧਾਰ ਬਣਾਇਆ ਗਿਆ।
ਠੀਕ ਹੈ।
ਇਸ ਲਈ ਅੱਗੇ ਜਿਹੜਾ ਅੱਗੇ ਬੜਾ ਸਪਸ਼ਟ ਕੀਤਾ ਆ ਕਿ ਆਖਾਂ ਬਿਰਥਾ ਜੀ ਕੀ, ਜਿਹੜਾ ਗੁਰ ਸੱਜਣ ਦੇਹ ਮਿਲਾਈ ਜੀਓ, ਜਿਹਦੇ ਅੱਗੇ ਨਿਵਣ ਦੀ ਗੱਲ ਕੀਤੀ ਆ ਕਿ ਜੋ ਦੀਸੈ ਗੁਰ ਸਿੱਖੜਾ ਤੇ ਨਿਵਣ ਲਾਗੋਂ ਪਾਏ ਜੀਓ, ਪਰ ਨਾਲ ਅੱਗੇ ਆਖਿਆ ਆ ਕਿ ਆਖਾਂ ਬਿਰਥਾ ਜੀ ਕੀ, ਔਰ ਫਿਰ ਕੀ ਆਖਿਆ ਕਿ ਗੁਰ ਸੱਜਣ ਦੇਹ ਮਿਲਾਏ ਜੀਓ, ਸੋਈ ਦਸ ਉਪਦੇਸੜਾ, ਮੇਰਾ ਮਨ ਅੰਤ ਨਾ ਕਾਹੂੰ ਜਾਏ ਜੀਓ। ਜਿਹੜੇ ਐਸੇ ਆ ਔਰ ਐਸਾ ਜਿਹੜਾ ਉਹ ਸਤਿਗੁਰੂ ਹੀ ਆ। ਹਾਂ, ਫਿਰ ਜਿਹੜਾ ਸਤਸੰਗ ਦੀ ਮਹਿਮਾ ਐਸੇ ਗੁਰਸਿੱਖਾਂ ਦੀ, ਜਿਨ੍ਹਾਂ ਨੇ ਕਿ ਗੁਰੂ ਨੂੰ ਸਮਝ ਕੇ ਗੁਰੂ ਦੀ ਜੀਵਨ ਜੁਗਤ ਨੂੰ ਅਪਣਾ ਲਿਆ, ਉਹਨਾਂ ਦਾ ਮਾਣ ਸਤਿਕਾਰ ਜਿਹੜਾ ਉਹ ਪੰਥ ਵਿੱਚ ਰਿਹਾ ਹੈ ਔਰ ਹੁੰਦਾ ਰਹੂਗਾ।
ਹਾਂਜੀ।
ਇਸ ਲਈ ਅਸੀਂ ਜਿਹੜੀ ਸਾਡੀ ਜਿਹੜੀ ਜਥੇਬੰਦਕ ਅਰਦਾਸ ਆ, ਉਹਦੇ ਵਿੱਚ ਅਸੀਂ ਅਖੀਰ ਵਿੱਚ ਜਿਹੜੀ ਮੰਗ ਵੀ ਕਰਦੇ ਹਾਂ ਕਿ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿਤ ਆਵੈ। ਕਿ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਹੋ ਜਿਹੇ ਸੱਜਣ ਮਿਲਾ, ਜਿਹਦਾ ਨਾਮ ਬੜਾ ਸਪਸ਼ਟ ਕੀਤਾ ਹੈ ਕਿ ਕਿਹਨਾਂ ਨੂੰ ਮਿਲਾ, ਕਿ ਜਿਹੜੇ ਤੇਰੇ ਨਾਮ ਵਿੱਚ ਭਿੱਜੀਆਂ ਰੂਹਾਂ, ਤਾਂ ਕਿ ਉਹਨਾਂ ਦੀ ਸੰਗਤ ਵਿੱਚ ਸਾਡੇ ਅੰਦਰ ਵੀ ਉਹ ਚਾਅ, ਉਹ ਉਤਸ਼ਾਹ ਪੈਦਾ ਹੋਵੇ। ਅਸੀਂ ਵੀ ਉਹਨਾਂ ਨੂੰ ਦੇਖ ਕੇ, ਉਹਨਾਂ ਦੀ ਸੰਗਤ ਵਿੱਚ ਰਹਿ ਕੇ ਅਸੀਂ ਵੀ ਆਪਣੇ ਆਪ ਨੂੰ, ਆਪਣੇ ਮਨ ਨੂੰ ਉਸ ਪਿਆਰ ਦੇ ਰੰਗ ਵਿੱਚ ਰੰਗ ਸਕੀਏ। ਇਸ ਲਈ ਜਿਹੜੇ ਇਹੋ ਜਿਹੇ ਪਾਵਨ ਫੁਰਮਾਨ ਆ, ਉਹਨਾਂ ਵਿੱਚ ਜਿਹੜਾ ਉਹ ਕੇਵਲ ਹਰ ਮਨੁੱਖ ਦੀ ਗੱਲ ਨਹੀਂ ਕੀਤੀ ਹੋਈ, ਬਲਕਿ ਉਸ ਦੀ ਗੱਲ ਕੀਤੀ ਹੈ ਜਿਹੜਾ ਕਿ ਉਸ ਪਿਆਰ ਵਿੱਚ ਭਿੱਜਾ ਹੋਇਆ, ਤਾਂ ਕਿ ਉਹਨਾਂ ਦੀ ਸੰਗਤ ਵੀ ਸਾਡੇ ਅੰਦਰ ਜਿਹੜਾ ਫਿਰ ਜਿਹੜਾ ਕੇਂਦਰ ਬਿੰਦੂ ਉਹ ਗੁਰੂ ਹੀ ਆ, ਗੁਰੂ ਕਾ ਉਪਦੇਸ਼ ਆ, ਗੁਰੂ ਕੀ ਬਾਣੀ ਆ, ਕਿ ਉਹਨਾਂ ਨੇ ਵੀ ਆਪਣੇ ਨਾਲ ਨਹੀਂ ਜੋੜਨਾ, ਕਿਉਂਕਿ ਉਹਨਾਂ ਨੇ ਗੁਰੂ ਦੇ ਦੱਸੇ ਰਸਤੇ ਨੂੰ ਸਮਝਿਆ, ਅਪਣਾਇਆ, ਉਹਦੇ ਰਾਹੀ ਬਣੇ ਆ। ਤਾਂ ਉਹਨਾਂ ਤੋਂ ਸਾਨੂੰ ਜਿਹੜਾ ਉਹਨਾਂ ਦੇ ਤਜਰਬੇ ਤੋਂ ਉਹਨਾਂ ਦੀ ਜਿਹੜੀਆਂ ਚੁਣੌਤੀਆਂ ਸਾਹਮਣਾ ਕਰਨਾ ਪਿਆ, ਉਹਨਾਂ ਨੇ ਕਿਵੇਂ ਉਹਨਾਂ ਦਾ ਸਾਹਮਣਾ ਕੀਤਾ, ਇਹ ਸਭ ਕੁਝ ਜਿਹੜੀਆਂ ਉਗਤੀਆਂ ਜੁਗਤੀਆਂ ਸਾਨੂੰ ਉਹਨਾਂ ਦੀ ਸੰਗਤ ਵਿੱਚ ਪਤਾ ਲੱਗਦਾ ਕਿ ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ।
ਠੀਕ, ਚਲੋ
ਇਸ ਕਰਕੇ ਐਸੇ ਮਨੁੱਖਾਂ ਦੀ ਜਿਹੜੀ ਆ, ਐਸੇ ਸੱਜਣ ਜਿਹੜੇ ਆ, ਉਹਨਾਂ ਦੀ ਜਿਹੜੀ ਸੰਗਤ ਦੀ, ਉਹਨਾਂ ਦੇ ਦਰਸ਼ਨਾਂ ਦੀ ਜਿਹੜੀ ਉਹ ਚਾਹਨਾ ਕੀਤੀ ਆ ਕਿ ਤਾਂ ਕਿ ਉਹਨਾਂ ਨਾਲ ਅਸੀਂ ਵੀ ਆਪਣੇ ਆਪ ਨੂੰ ਰੰਗ ਸਕੀਏ। ਇਸ ਲਈ ਜਿਹੜੀ ਇਹਦੇ ਵਿੱਚ ਵੱਡੇ ਛੋਟੇ ਹੋਣ ਦੀ ਗੱਲ ਨਹੀਂ ਗੀ। ਸੰਗਤ ਜਿਹੜੀ ਆ ਉਹਦਾ ਕਿਉਂਕਿ ਗੁਰੂ ਨਾਲ ਹੀ ਸੰਗਤ ਆ, ਜਿਹੜਾ ਗੁਰੂ ਆ ਉਹ ਸਾਡਾ ਜਿਹੜਾ ਆਦਰਸ਼ ਆ, ਜਿਹਦੇ ਰਾਹੀਂ ਸੰਗਤ ਕਰਕੇ ਅਸੀਂ ਆਪਣੇ ਆਪ ਨੂੰ ਐਲੀਵੇਟ ਕਰਨਾ।
ਠੀਕ ਹੈ।
ਸੰਗਤ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਇੱਕ ਜਿਹੜਾ ਜ਼ੀਰੋ ਆ, ਉਹਦੀ ਇਕੱਲਾ ਜ਼ੀਰੋ ਦੀ ਕੋਈ ਵੈਲਿਊ ਨਹੀਂ, ਜਦੋਂ ਉਹਦੇ ਅੱਗੇ 1 2 ਲੱਗ ਜਾਂਦੇ ਆ ਤਾਂ ਉਹਦੀ ਜਿਹੜੀ ਆ ਵੈਲਿਊ ਜਿਹੜੀ ਆ ਉਹ ਵੱਧਦੀ ਆ।
ਹਾਂ, ਉਹਦੀ ਬਹੁਤ
ਇਸੇ ਤਰ੍ਹਾਂ ਸੰਗਤ ਜਿਹੜੀ ਆਪਣੇ ਆਪ ਵਿੱਚ ਸੰਗਤ ਦਾ ਜਿਹੜਾ ਰੋਲ ਆਪਣਾ ਮਹੱਤਵਪੂਰਨ ਆ, ਪਰ ਜੇ ਇਕੱਠ ਵਿੱਚ ਗੁਰੂ ਗਾਇਬ ਆ, ਗੁਰੂ ਅਲੋਪ ਆ, ਤਾਂ ਉਸ ਇਕੱਠ ਦਾ ਕੋਈ ਮਾਇਨਾ ਨਹੀਂ। ਹਾਂ, ਜਿਹੜੀ ਰਾਜਨੀਤਿਕ ਤੌਰ 'ਤੇ, ਸਮਾਜਿਕ ਤੌਰ 'ਤੇ ਜਾਂ ਹੋਰ ਜਿਹੜੇ ਇਹ ਪੱਖ ਜਿਹੜੇ ਇਹਨਾਂ ਨਾਲ ਜੁੜੇ ਹੋਏ, ਉਹਨਾਂ ਬਾਰੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਬੜਾ ਮਹੱਤਵਪੂਰਨ ਆ, ਇਹਦੇ ਕੋਈ ਸੰਦੇਹ ਹੈ ਹੀ ਨਹੀਂ। ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਗੁਰੂ ਨਾਲ ਜਿਹੜੇ ਆ। ਜੇਕਰ ਇਹ ਗੱਲ ਹੋਵੇ ਤਾਂ ਅਸੀਂ ਜੇ ਗੁਰੂ ਇਤਿਹਾਸ ਵੱਲ ਵੀ ਨਜ਼ਰ ਮਾਰੀਏ ਤਾਂ ਗੁਰੂ ਸਾਹਿਬਾਨ ਜਿਹੜੇ ਆ, ਜੋ ਜਿੱਥੇ ਸੱਚ ਦੀ ਗੱਲ ਆਉਂਦੀ ਆ, ਉੱਥੇ ਮਹਾਰਾਜ ਇਹ ਨਹੀਂ ਵੇਖਦੇ ਕਿ ਜਿਹੜੇ ਲੋਕੀ ਜਿਹੜੇ ਆ ਉਹ ਕਿਸ ਪਾਸੇ ਜ਼ਿਆਦਾ।
ਹਾਂ, ਮੈਂ ਇਸੇ ਤੇ ਆਉਣ ਲੱਗਾ ਸੀ ਕਿ ਇਸੇ ਤੇ ਹੀ ਆਉਣ ਲੱਗਾ ਸੀ ਕਿ ਜੇ ਜਿਹੜੀ ਗੁਰੂ ਦੀ ਥਿਓਲੋਜੀ ਹੈ, ਜਿਹੜੀ ਸਿੱਖਿਆ ਹੈ, ਉਹ ਇੱਕ ਪਾਰਟ ਹੈ, ਤੇ ਜਿਹੜੇ ਸਾਡੇ ਸਿੱਖੀ ਦੇ ਵਿੱਚ ਇੱਕ ਆਪਰੇਸ਼ਨਸ ਹੈਗੇ ਆ, ਜਿਹੜੇ ਨਾਰਮਲ ਜਿਹਨੂੰ ਰਹਿਤ ਮਰਿਆਦਾ ਕਹਿੰਦੇ ਆ ਜਾਂ ਮਰਿਆਦਾ, ਉਹ ਆਫਟਰ ਆਲ ਸੰਗਤ ਡਿਸਾਈਡ ਕਰਦੀ ਹੈ।
ਤੁਸੀਂ ਕਰ ਲਓ ਗੱਲਬਾਤ ਜੀ।
ਕਈ ਵਾਰੀ ਜਦੋਂ ਅਸੀਂ ਕਹਿ ਦਿੰਦੇ ਆ ਕਿ 21 ਵਿਸਵਿਆ ਦਾ ਮਤਲਬ ਸੰਗਤ can do anything, ਜਿਹੜੀ ਈਵਨ ਗੁਰੂ ਦੇ ਅਗੇਂਸਟ ਵੀ ਜਾਂਦੀ ਹੋਵੇ, ਤੇ ਜਦੋਂ ਅਗੇਂਸਟ ਜਾਂਦੀ ਹੋਵੇ, ਨਹੀਂ ਜੀ ਸੰਗਤ 21 ਵਿਸਵੇ ਹੈ ਜੀ, ਇਸ ਕਰਕੇ ਜਾ ਸਕਦੀ ਹੈ। ਸੋ ਗੁਰੂਆਂ ਨੇ ਆਪਣੇ ਕਾਲ ਵਿੱਚ ਵੀ ਜਿਹੜੀ ਐਕਚੁਅਲ ਜਿਹੜਾ ਸਿੱਖਿਆ ਜਾਂ ਥਿਊਰੀ ਹੈ, ਉਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ।
ਤੁਸੀਂ ਦੇਖੋ, ਈਵਨ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਗੁਰਾਈ ਬਖਸ਼ੀ ਆ, ਤਾਂ ਉਸ ਸਮੇਂ ਉਹਨਾਂ ਦੇ ਜਿਹੜਾ ਇਹ ਪਰਿਵਾਰ ਜਿਹੜਾ ਵਿਰੋਧ ਵਿੱਚ ਸੀ, ਜਿਹੜੇ ਸ੍ਰੀ ਚੰਦ ਆ, ਉਹਨਾਂ ਨਾਲ ਬਹੁਤ ਸਾਰੇ ਹੋਰ ਸਿੱਖ ਜਿਹੜੇ ਆ ਉਹ ਵੀ ਉਹਨਾਂ ਨਾਲ ਜੁੜੇ ਹੋਏ ਸੀਗੇ।
ਹਾਂਜੀ, ਵਿਰੋਧ, ਠੀਕ,
ਉਹ ਵੀ ਚਾਹੁੰਦੇ ਸੀ, ਬਰਾਦਰੀ ਭਾਈਚਾਰਾ ਵੀ ਚਾਹੁੰਦਾ ਸੀਗਾ ਕਿ ਗੁਰਿਆਈ ਦੀ ਜ਼ਿੰਮੇਵਾਰੀ ਗੁਰੂ ਨਾਨਕ ਸਾਹਿਬ ਸ੍ਰੀ ਚੰਦ ਨੂੰ ਜਿਹੜੀ ਆ ਉਹ ਸੌਂਪਣ।
ਠੀਕ ਹੈ,
ਗੁਰੂ ਅੰਗਦ ਸਾਹਿਬ ਦੇ ਜੇ ਵੋਟਾਂ ਪੈਂਦੀਆਂ ਕਿ ਜੇਕਰ ਗੁਰੂ ਸਾਹਿਬ ਸੰਗਤਾਂ ਨੂੰ ਪੁੱਛਦੇ, ਲੋਕਾਂ ਨੂੰ, ਸਿੱਖਾਂ ਨੂੰ ਕਿ ਭਾਈ ਤੁਸੀਂ ਦੱਸੋ ਵੀ ਆਪਾਂ ਆਪਣੇ ਮਗਰੋਂ ਕਿਹਨੂੰ ਜ਼ਿੰਮੇਵਾਰੀ ਸੌਂਪਾਂ, ਤੇ ਗੁਰੂ ਅੰਗਦ ਸਾਹਿਬ ਜੀ ਦੀ ਵੋਟ ਜਿਹੜੀ ਆ ਉਹ ਗਿਣਤੀ ਮਿਤੀ ਨਹੀਂ ਹੋ ਸਕਦਾ, ਉਂਗਲਾਂ ਤੇ ਗਿਣੀ ਜਾਣੀ ਪੈਂਦੀਆਂ, ਪਰ ਜ਼ਿਆਦਾ ਵੋਟਾਂ ਜਿਹੜੀਆਂ ਉਹ ਗੁਰੂ ਅੰਗਦ ਸਾਹਿਬ ਨੂੰ ਨਹੀਂ ਸੀ ਪੈਣੀਆਂ।
ਜਿਸ ਤਰ੍ਹਾਂ ਗੁਰੂ ਅੰਗਦ ਸਾਹਿਬ ਮਹਾਰਾਜ, ਉਹਨਾਂ ਦੇ ਪੁੱਤਰਾਂ ਨੇ ਵਿਰੋਧ ਕਰਦੇ ਆ, ਬਹੁਤ ਸਾਰੇ ਜਿਹੜੇ ਹੋਰ ਵੀ ਆ ਉਹ ਵਿਰੋਧ ਕਰਦੇ ਆ, ਪਰ ਗੁਰੂ ਸਾਹਿਬ ਇਸ ਵਿਰੋਧ ਦਾ ਪਰਵਾਹ ਨਹੀਂ ਕਰਦੇ। ਤੁਸੀਂ ਦੇਖੋ ਕਿ ਗੁਰੂ ਸਾਹਿਬ ਜੋ ਚੋਣ ਕਰਦੇ ਆ ਕਿ ਗੁਰਿਆਈ ਦੀ ਜ਼ਿੰਮੇਵਾਰੀ ਕਿਹਨੂੰ ਸੌਂਪਣੀ ਆ, ਉਹਨਾਂ ਨੂੰ ਕਈ ਵਾਰਾਂ ਭਾਰੀ ਪਰਿਵਾਰ ਦਾ, ਰਿਸ਼ਤੇਦਾਰਾਂ ਦਾ, ਹੋਰ ਕਈਆਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ, ਪਰ ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਕਿ ਉਹਨਾਂ ਦੇ ਪਰਿਵਾਰਕ ਬਾਕੀ ਮੈਂਬਰ ਆ ਜਾਂ ਰਿਸ਼ਤੇਦਾਰ ਆ, ਹੋਰ ਜਿਹੜੇ ਕੋਈ ਸਿੱਖ ਸੇਵਕ ਜਿਹੜੇ ਇਸ ਸੋਚ ਦੇ ਮਾਲਕ ਆ, ਉਹ ਭਾਰੀ ਗਿਣਤੀ ਵਿੱਚ ਉਹਨਾਂ ਦੀ ਗਿਣਤੀ ਜ਼ਿਆਦਾ ਜਾਂ ਉਹ ਚਾਹੁੰਦੇ ਆ। ਗੁਰੂ ਸਾਹਿਬ ਇਹਨਾਂ ਗੱਲਾਂ ਨੂੰ ਆਧਾਰ ਨਹੀਂ ਬਣਾਉਂਦੇ, ਉਹਨਾਂ ਨੂੰ ਕੋਈ ਮਹੱਤਤਾ ਨਹੀਂ ਦਿੰਦੇ। ਹਾਂ, ਕੁਝ ਫੈਸਲੇ ਜਿਹੜੇ ਹੁੰਦੇ ਆ ਜਿਹੜੇ ਕਿ ਸਿਧਾਂਤਕ ਪੱਖੋਂ ਜਿਹੜੇ ਆ ਉਹ ਉਹਨਾਂ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਹੁੰਦਾ, ਉੱਥੇ ਗੁਰੂ ਸਾਹਿਬ ਜ਼ਰੂਰ ਰਾਏ ਕਰਦੇ ਆ, ਸਲਾਹ ਕਰਦੇ ਆ ਸਿੱਖਾਂ ਸੇਵਕਾਂ ਨਾਲ, ਉਹ ਗੱਲ ਵੱਖਰਾ ਪਹਿਲੂ ਆ। ਪਰ ਜਿਹੜਾ ਬਾਕੀ ਜਿਹੜਾ ਤੁਸੀਂ ਰਹਿਤ ਮਰਿਆਦਾ ਦੀ ਗੱਲ ਕੀਤੀ ਆ, ਇਹਦੇ ਵਿੱਚ ਵੀ ਜਿਹੜਾ ਸੰਗਤਾਂ ਦਾ ਪੱਖ ਜਿਹੜਾ ਜਦੋਂ ਗੁਰੂ ਸਾਹਿਬ ਆਪ ਮੌਜੂਦ ਸੀਗੇ ਉਦੋਂ ਜਿਹੜਾ ਉਹ ਆਖਰੀ ਜਿਹੜਾ ਉਹਨਾਂ ਦਾ ਫੈਸਲਾ ਹੁੰਦਾ ਉਹੀ ਜਿਹੜਾ ਉਹ ਮੁੱਖ ਮੰਨਿਆ ਜਾਂਦਾ ਸੀਗਾ। ਅੱਜ ਜਿਹੜਾ ਉਹ ਗੁਰਬਾਣੀ ਆ, ਪਰ ਹਾਂ ਕੁਝ ਜਿਹੜੇ ਮਸਲੇ ਆ ਸਾਡੇ ਕਿ ਸਾਡੇ ਜਿਹੜੇ ਜਥੇਬੰਦਕ ਢਾਂਚੇ ਨਾਲ ਸੰਬੰਧ ਰੱਖਦੇ ਆ, ਉਹ ਸਮੇਂ ਸਥਾਨ ਨਾਲ ਜਿਹੜਾ ਉਹਨਾਂ ਨੂੰ ਬਦਲਣਾ ਪੈਂਦਾ, ਬਦਲਦੇ ਆ, ਉਹਨਾਂ ਵਿੱਚ ਤਬਦੀਲੀ ਕੀਤੀ ਜਾ ਸਕਦੀ ਆ। ਇਸ ਲਈ ਜਿਹੜਾ ਆਪਾਂ ਗੁਰੂ ਪੰਥ ਕਹਿੰਦੇ ਆ, ਪਰ ਗੁਰੂ ਪੰਥ ਦੀ ਹੈਸੀਅਤ ਗੁਰੂ ਗ੍ਰੰਥ ਸਾਹਿਬ ਦੀ ਮੌਜੂਦਗੀ ਵਿੱਚ ਆ। ਜਿਹੜਾ ਆਧਾਰ ਆ ਉਹ ਗੁਰੂ ਗ੍ਰੰਥ ਸਾਹਿਬ ਆ, ਗੁਰੂ ਕੀ ਬਾਣੀ ਆ। ਜੇ ਗੁਰੂ ਬਾਣੀ ਨੂੰ ਛੱਡ ਕੇ ਪੰਥ ਜਿਹੜਾ ਉਹ ਵੱਖਰਾ ਕੋਈ ਨਿਰਣਾ ਲੈ ਰਿਹਾ, ਉਸ ਤੋਂ ਬਾਹਰ ਆ, ਤਾਂ ਉਹਦੀ ਕੋਈ ਜਿਹੜੀ ਆ ਉਹਦੀ ਕੋਈ ਹੈਸੀਅਤ ਨਹੀਂ। ਇਸ ਲਈ ਸਾਰਾ ਪੰਥ ਮਿਲ ਕੇ ਵੀ, ਸਾਰਾ ਸਿੱਖ ਜਗਤ ਮਿਲ ਕੇ ਵੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਵੀ ਨਹੀਂ ਬਦਲ ਸਕਦਾ। ਜੇਕਰ ਅਸੀਂ ਇੱਕ ਪੰਕਤੀ ਵੀ ਨਹੀਂ ਬਦਲ ਸਕਦੇ ਤੇ ਵੱਡੇ ਕਿਵੇਂ ਹੋ ਗਏ? ਅਸੀਂ ਇਹ ਤੇ ਬਦਲ ਸਕਦੇ ਹਾਂ ਵੀ ਪ੍ਰਬੰਧਕ ਜਿਹੜੇ ਆ ਉਹਨਾਂ ਨੇ ਪ੍ਰਬੰਧ ਕਿਵੇਂ ਚਲਾਉਣਾ, ਜਿਹੜੀ ਬਿਲਡਿੰਗ ਆ ਗੁਰਦੁਆਰਾ ਸਾਹਿਬ ਕਿਸ ਤਰ੍ਹਾਂ ਬਣਾਉਣੀ ਆ, ਜਾਂ ਸਮਾਂ ਮੁਕੱਰਰ ਕਰ ਸਕਦੇ ਹਾਂ।
ਪ੍ਰਬੰਧਕ ਢਾਂਚਾ ਬਦਲ ਸਕਦੇ
ਇਹ ਚੀਜ਼ਾਂ ਜਿਹੜੀਆਂ ਇਹ ਜਿਹੜੀਆਂ ਸਾਡੇ ਤੇ ਨਿਰਭਰ ਕਰਦੀਆਂ, ਉਹ ਜਿਹੜੀਆਂ ਸਥਾਨਕ ਸੰਗਤਾਂ ਉਹਨਾਂ ਨੇ ਦੇਖਣਾ ਹੁੰਦਾ ਵੀ ਸਾਨੂੰ ਕਿਹੜਾ ਟਾਈਮ ਜਿਹੜਾ ਸੁਟੇਬਲ ਆ ਟਾਈਮ ਜਿਹੜਾ ਉਹ ਜੇ ਕੀਤੇ ਜਾ ਸਕਦੇ ਆ, ਸਥਾਨਕ ਫੈਸਲੇ ਕੀਤੇ ਜਾ ਸਕਦੇ ਆ।
ਆਪਰੇਟਿੰਗ ਕਿਹੜਾ ਟਾਈਮ
ਪਰ ਜਿਹੜੇ ਕੁਝ ਫੈਸਲੇ ਜਿਹੜੇ ਆ ਜਿਹੜੇ ਕਿ ਸਾਡੀ ਜੀਵਨ ਜੁਗਤ ਨਾਲ ਸੰਬੰਧ ਰੱਖਦੇ ਆ, ਉਹ ਗੁਰਬਾਣੀ ਤੋਂ ਬਾਹਰ ਨਹੀਂ ਹੋ ਸਕਦੇ।
ਠੀਕ ਹੈ।
ਜੇ ਸਾਰਾ ਸਿੱਖ ਜਗਤ ਮਿਲ ਕੇ ਵੀ ਇੱਕ ਪਾਸੇ ਇਕੱਠਾ ਹੋ ਕੇ ਉਹ ਵੋਟਾਂ ਪਾ ਦੇਵੇ, ਉਹਨੂੰ ਵੀ ਇਹ ਅਧਿਕਾਰ ਨਹੀਂ। ਇਸ ਲਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂਜੀ ਕਿ ਸੰਗਤਾਂ ਨੂੰ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਦਾ ਜੋ ਸੱਚ ਆ, ਗੁਰਬਾਣੀ ਦੀ ਜੀਵਨ ਜੁਗਤ ਆ, ਉਹਨੂੰ ਬਦਲਣ ਦਾ ਅਧਿਕਾਰ ਆ। ਉਹ ਜਿਹੜਾ ਫਿਰ ਆਪਾਂ ਗੱਲ ਦੁਹਰਾ ਰਹੇ ਹਾਂ ਕਿ ਪ੍ਰਬੰਧਕ ਢਾਂਚੇ ਵੀ ਤਬਦੀਲੀ ਕੀਤੀ ਜਾ ਸਕਦੀ ਆ, ਬਾਕੀ ਇਹਦੇ ਨਾਲ ਜੁੜੇ ਪ੍ਰਬੰਧ ਨਾਲ ਜੁੜੇ ਜਿਹੜੇ ਹੋਰ ਚੀਜ਼ਾਂ ਜਿਹੜੀਆਂ ਉਹਨਾਂ ਵਿੱਚ ਤਬਦੀਲੀ ਕੀਤੀ ਜਾ ਸਕਦੀ ਆ। ਸਾਡੇ ਹੋਰ ਜਿਹੜੇ ਰਾਜਨੀਤਿਕ ਫੈਸਲੇ ਆ, ਸਮਾਜਿਕ ਤੌਰ ਤੇ ਆ, ਇਹਨਾਂ ਵਿੱਚ ਜਿਹੜਾ ਅਸੀਂ ਸਮੇਂ-ਸਮੇਂ ਫੈਸਲਾ ਲੈ ਸਕਦੇ ਹਾਂ।
ਪਰ ਅਸੀਂ ਗੁਰਬਾਣੀ ਦੀ ਜਿਹੜੀ ਜੀਵਨ ਜੁਗਤ ਆ, ਜੋ ਗੁਰੂ ਸਾਹਿਬ ਨੇ ਦੱਸਿਆ ਕਿ ਆਪਾਂ ਸਚਿਆਰ ਇਸ ਤਰ੍ਹਾਂ ਬਣ ਸਕਦੇ ਹਾਂ, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਕਰ ਸਕਦਾ।
ਗੁਰਬਾਣੀ ਤੇ ਨਹੀਂ ਨਹੀਂ ਕਰ ਸਕਦਾ।
ਕੋਈ ਇਹ ਨਹੀਂ ਕਹਿ ਸਕਦਾ ਕਿ ਸਾਡੇ ਹੱਥ ਖੜ੍ਹੇ ਕਰਾ ਕੇ ਹਾਂਜੀ ਤੁਸੀਂ ਕਿਹਦੇ ਹੱਕ 'ਚ ਹੋ, ਤਾਂ ਉਹ ਆਖੇ ਜੀ ਹਾਂ ਤੇ ਆਖੇ ਜੀ ਅਸੀਂ, ਭਾਵੇਂ ਗੁਰੂ ਸਾਹਿਬ ਨੇ ਆਖਿਆ, ਪਰ ਕਿਉਂਕਿ ਸੰਗਤ ਚਾਹੁੰਦੀ ਆ ਕਿ ਨਹੀਂ ਅਸੀਂ ਇਸ ਤਰ੍ਹਾਂ ਨਾਲ ਸਚਿਆਰ ਬਣਨਾ ਤਾਂ ਆਪਾਂ ਇਹ ਅਪਣਾਉਣਾ, ਇਹ ਕਿਸੇ ਨੂੰ ਵੀ ਅਧਿਕਾਰ ਨਹੀਂ, ਨਾ ਬਦਲ ਸਕਦਾ, ਨਾ ਕੋਈ ਬਦਲਣ ਦੀ ਚੇਸ਼ਟਾ ਕਰਦਾ। ਆਪਣੇ ਤੌਰ 'ਤੇ, ਕੋਈ ਨਿੱਜੀ ਤੌਰ 'ਤੇ, ਵਿਅਕਤੀਗਤ ਤੌਰ 'ਤੇ ਕੋਈ ਆਪਣੀ ਮਰਜ਼ੀ ਕਰ ਰਿਹਾ, ਆਪਣੇ ਰਾਹ ਤੁਰਿਆ, ਉਹ ਗੱਲ ਵੱਖਰੀ ਆ। ਪਰ ਉਹ ਆਖੇ ਕਿ ਸਮੁੱਚਾ ਸਿੱਖ ਜਗਤ ਇਹਨੂੰ ਹੁਣ ਮੰਨ ਕੇ ਤੁਰੇ, ਉਹ ਜਿਹੜਾ ਨਾ ਹੋਇਆ ਨਾ ਹੋਊਗਾ ਜੀ।
ਠੀਕ ਹੈ, ਇਹਦੇ ਵਿੱਚੋਂ ਵੈਸੇ ਤਾਂ ਤੁਸੀਂ ਆਨਸਰ ਕਰਤਾ ਸਾਰਾ। ਸੋ ਕਿਉਂਕਿ ਅਸੀਂ ਅੱਜ ਕੱਲ੍ਹ ਦੇ ਸਮਾਜ ਵਿੱਚ ਜ਼ਿਆਦਾ ਡੈਮੋਕ੍ਰੇਸੀ ਵਿੱਚ ਰਹਿੰਦੇ ਹਾਂ, ਉਹ ਬਚਪਨ ਤੋਂ ਸਾਨੂੰ ਇੱਕ ਤਰ੍ਹਾਂ ਦੀ ਡੈਮੋਕ੍ਰੇਸੀ, ਨੰਬਰ ਆਫ ਪੀਪਲ ਦੇ ਉੱਤੇ ਕਿੰਨੀਆਂ ਵੋਟਾਂ ਜ਼ਿਆਦਾ, ਕਿੱਧਰ ਕੀ ਹੈ, ਉਹੀ ਦਿਮਾਗ ਵਿੱਚ ਆਉਂਦਾ ਰਹਿੰਦਾ। ਤੇ ਇਸ ਕਰਕੇ ਸ਼ਾਇਦ ਇਹ ਜਿਹੜਾ 21 ਤੇ 20 ਵਾਲਾ ਕੁਐਸਚਨ ਉੱਠ ਪਿਆ ਕਿ 21 ਤੇ 20 ਤੇ ਧੰਨਵਾਦ, ਫਿਰ ਉਹਦੇ ਵਿੱਚੋਂ ਨਿਕਲਣਾ ਸ਼ੁਰੂ ਹੋ ਗਿਆ ਕਿ ਗੁਰੂ ਨਾਲੋਂ ਵੱਡੀ ਸੰਗਤ ਹੋ ਜਾਏ ਤਾਂ ਫਿਰ ਨੈਚੁਰਲੀ ਜਿਹੜਾ ਸਟੇਜ ਤੇ ਬੰਦਾ ਖੜਾ ਉਹ ਧੰਨਵਾਦ ਕਰਨਾ ਸ਼ੁਰੂ ਕਰ ਦੇਗਾ ਸੰਗਤ ਦਾ। ਸੋ ਇਹ ਨਹੀਂ ਤੁਸੀਂ ਮਹਿਸੂਸ ਕਰਦੇ ਕਿ ਇਹ ਜਿਹੜਾ ਸਾਡਾ ਸਿਸਟਮ, ਇੰਟਰਨੈਸ਼ਨਲ ਸਿਸਟਮ ਡੈਮੋਕ੍ਰੇਸੀ ਦਾ ਜਾਂ ਹੋਰ ਚੀਜ਼ਾਂ ਦਾ, ਜਾਂ ਈਵਨ ਸਾਡੇ ਇੰਸਟੀਟਿਊਸ਼ਨਸ ਵਿੱਚ ਵੀ ਡੈਮੋਕ੍ਰੇਸੀ ਆ ਗਈ, ਉਹ ਇਸ ਫਰੇਜ਼ ਨੂੰ, ਇਸ ਜਿਹੜੀ ਗੱਲ ਨੂੰ ਕਰਨ ਵਿੱਚ ਪ੍ਰਮੋਟ ਕਰ ਰਿਹਾ?
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਆ ਕਿ ਪ੍ਰਮੋਟ ਕਰ ਰਹੇ ਆ, ਕਿਉਂਕਿ ਅਸੀਂ ਜਿਹੜਾ ਗੁਰਬਾਣੀ ਦਾ ਉਹ ਸੱਚ ਜੀਵਨ ਜੁਗਤ ਜਿਹੜੀ ਆ ਉਹ ਛੱਡਦੇ ਬੈਠੇ ਆ।
ਉਹ ਛੱਡ।
ਸਾਡੇ ਵੀ ਜਿਹੜੀ ਉਹ ਸਿਰਾਂ ਦੀ ਗਿਣਤੀ ਦੀ ਗੱਲ ਨਹੀਂ ਸੀਗੀ, ਸਾਡੇ ਵੀ ਸੀਗੇ ਸੱਚ ਦੀ ਗੱਲ ਸੀ, ਸੱਚ ਦੀ ਜੀਵਨ ਜੁਗਤ ਦੀ ਗੱਲ ਸੀਗੀ। ਸਿਧਾਂਤਕ ਤੌਰ 'ਤੇ ਕੋਈ ਕਿੰਨਾ ਕੁ ਨੂੰ ਅਪਣਾਈ ਬੈਠਾ ਔਰ ਸੱਚ ਨੂੰ ਕਿੰਨਾ ਕੋਈ ਅਪਣਾਇਆ ਅਪਣਾਇਆ ਹੋਇਆ ਸਮਰਪਣ ਆ, ਉਹ ਭਾਵੇਂ ਇੱਕ ਵਿਅਕਤੀ ਸੀ, ਉਹਦਾ ਮੁੱਲ ਸੀ। ਪਰ ਹੁਣ ਕੀ ਹੋ ਗਿਆ ਕਿ ਅਸੀਂ ਜਿਹੜਾ ਆਮ ਸਿਸਟਮ ਆ ਉਹ ਅਸੀਂ ਆਪਣੇ ਧਾਰਮਿਕ ਸੰਸਥਾਵਾਂ ਵਿੱਚ ਵੀ ਲੈ ਆਂਦਾ। ਇਸ ਲਈ ਜੇਕਰ ਬੰਦੇ ਕੋਈ ਮੰਨ ਲਓ ਨਸ਼ੇ ਪਤਾ ਕਰਨ ਵਾਲੇ ਬੰਦੇ ਆ, ਤਾਂ ਜੇ ਉਹਨਾਂ ਦੀ ਪਾਰਟੀ ਦਾ ਬੰਦਾ ਖੜਾ ਹੁੰਦਾ ਤਾਂ ਕੁਦਰਤੀ ਗੱਲ ਉਹਨਾਂ ਨੂੰ ਵੋਟਾਂ ਦੇਣੀਆਂ।
ਹਾਂਜੀ।
ਔਰ ਇਹੀ ਕਾਰਨ ਆ ਕਿ ਸਾਡਾ ਜਿਹੜਾ ਗੁਰਦੁਆਰਾ ਸਿਸਟਮ ਜਿਹੜਾ ਉਹਦੇ ਵਿੱਚ ਜਿਹੜੇ ਚੰਗੇ ਬੰਦੇ ਜਿਹੜੇ ਆ ਉਹ ਬਹੁਤ ਘੱਟ ਆਉਂਦੇ ਆ, ਘੱਟ ਆ ਸਕਦੇ ਆ, ਆਪਾਂ ਇਹ ਕਹਿ ਸਕਦੇ ਆ, ਕਿਉਂਕਿ ਜਿਹੜਾ ਚੰਗਾ ਬੰਦਾ ਉਹਦੇ ਪਿੱਛੇ ਚਾਰ ਬੰਦੇ ਨਹੀਂ ਹੋਣਗੇ। ਜਿਹਦਾ ਧੜਾ ਮਜ਼ਬੂਤ ਆ, ਔਰ ਆਮ ਤੌਰ 'ਤੇ ਜਿਹਨਾਂ ਕੋਲ ਧਨਾਢ ਬੰਦੇ ਆ ਜਾਂ ਜਿਹੜੇ ਬੰਦੇ ਜਿਨ੍ਹਾਂ ਦਾ ਚੰਗਾ ਚੋਖਾ ਪ੍ਰਭਾਵ ਆ, ਜਿਹਨਾਂ ਧੜਾ ਮਜ਼ਬੂਤ ਆ, ਉਹਨਾਂ ਕੋਲ ਪੈਸਾ ਵੀ ਹੁੰਦਾ, ਲੱਠ ਮਾਰ ਵੀ ਹੁੰਦੇ ਆ, ਆਮ ਲੋਕਾਂ ਨੇ ਉਹਨਾਂ ਕੋਲ ਕੰਮ ਲੈਣੇ ਹੁੰਦੇ ਆ। ਇਸ ਕਰਕੇ ਉਹ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਕੁਦਰਤੀ ਗੱਲ ਆ ਕਿ ਉਹਨਾਂ ਦੀ ਫੇਵਰ ਕਰਨਗੇ।
ਇਸ ਲਈ ਆਪਾਂ ਗੁਰਦੁਆਰਾ ਨਿਜ਼ਾਮ ਜੋ ਸਿਸਟਮ ਦੇ ਨਕਾਰ ਦਾ ਇੱਕ ਵੱਡਾ ਕਾਰਨ ਜਿਹੜਾ ਉਹ ਇਹ ਵੀ ਬਣਿਆ ਹੋਇਆ ਕਿ ਜਿਹੜਾ ਆਮ ਬੰਦਾ ਵੋਟ ਕਰ ਰਿਹਾ, ਸਾਡੇ ਜਿਹੜਾ ਉਹ ਹਰ ਬੰਦੇ ਨੂੰ ਜਿਹੜਾ ਵੋਟ ਦੇਣ ਦਾ ਅਧਿਕਾਰ ਆ, ਉਹਦੇ 'ਚ ਇਹ ਨਹੀਂ ਦੇਖਿਆ ਜਾਂਦਾ ਕਿ ਇਹਦਾ ਕਰੈਕਟਰ ਕਿਹੋ ਜਿਹਾ, ਇਹ ਕਿਹੋ ਜਿਹੀ ਜੀਵਨ ਜੁਗਤ ਜੀਉ ਰਹੇ ਆ, ਇਹਦਾ ਕੈਸਾ ਆਚਰਨ ਆ, ਕਿਹੋ ਜਿਹਾ ਵਿਵਹਾਰ ਆ, ਜਾਂ ਇਹ ਜਿਹੜਾ ਇਹਦਾ ਉਪਜੀਵਿਕਾ ਦਾ ਸਾਧਨ ਆ ਉਹ ਕਿਹੋ ਜਿਹਾ। ਅਸੀਂ ਇਹਨਾਂ ਗੱਲੋਂ ਉਦਾਹਰਨ ਲਾਉਂਦੇ। ਕਰਪਟ ਤੋਂ ਕਰਪਟ ਬੰਦਾ ਵੀ ਜੇ ਉਹ ਸਿੱਖ ਦੇ ਘਰ ਜਨਮਿਆ ਤਾਂ ਉਹਨੂੰ ਹੱਕ ਆ ਕਿ ਉਹ ਵੋਟ ਪਾ ਸਕਦਾ। ਹਾਂ, ਉਹਦੀ ਜਿਹੜੀ ਲਿਮਟ ਕਿਸੇ ਨੇ 18 ਸਾਲ ਰੱਖੀ ਆ, ਕਿਸੇ ਨੇ 21 ਸਾਲ ਰੱਖੀ ਆ, ਪਰ ਜਿਹੜਾ ਇਸ ਤੋਂ ਇਲਾਵਾ ਕੋਈ ਐਸਾ ਨਿਯਮ ਨਹੀਂ। ਤਾਂ ਕੁਦਰਤੀ ਗੱਲ ਆ ਕਿ ਜਦੋਂ ਜ਼ਿਆਦਾਤਰ ਜਿਹੜੇ ਬੰਦੇ ਆ ਉਹ ਇਹੋ ਜਿਹੇ ਹੋਣਗੇ, ਉਹਨਾਂ ਦੀ ਗਿਣਤੀ ਵੱਧ ਹੋਊਗੀ, ਤਾਂ ਉਹਨਾਂ ਨੇ ਵੋਟ ਵੀ ਉਹਨਾਂ ਦੀ ਪਾਉਣੀ ਆ ਔਰ ਪ੍ਰਬੰਧ ਵੀ ਉਹ ਚਲੇ ਜਾਣਗੇ, ਉਹਨਾਂ ਨੇ ਫਿਰ ਉਹੋ ਜਿਹੇ ਫੈਸਲੇ ਵੀ ਉਹੋ ਜਿਹੇ ਲੈਣੇ ਆ। ਪਰ ਫਿਰ ਵੀ ਕਿਸੇ ਨੂੰ ਜਿਹੜਾ ਅਜੇ ਤੱਕ ਕਿਸੇ ਨੇ ਇਹ ਹਿੰਮਤ ਨਹੀਂ ਕੀਤੀ ਕਿ ਉਹ ਗੁਰੂ ਸਾਹਿਬ ਦੀ ਪਾਵਨ ਬਾਣੀ ਨੂੰ ਉਹ ਕਿਸੇ ਤਰ੍ਹਾਂ ਉਹ ਸਮੁੱਚੀ ਜਿਹੜੀ ਜੋ ਕੇਂਦਰ ਬਿੰਦੂ ਆ ਸਾਡਾ, ਜੋ ਜੀਵਨ ਯੁੱਗ ਦਾ ਆਧਾਰ ਆ, ਉਹ ਉਹਨੂੰ ਬਦਲਣ ਦੀ ਕੁਚੇਸ਼ਟਾ ਕਰਨ। ਹਾਂ, ਇਹ ਠੀਕ ਆ ਕਿ ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਪਾਵਰ ਹੁੰਦੀ ਆ, ਪ੍ਰਬੰਧਕ ਢਾਂਚਾ ਜਿਹੜਾ ਨਾਲ ਸੰਬੰਧ ਰੱਖਦੇ ਆ, ਉਹ ਜਦੋਂ ਕਾਬਜ਼ ਹੁੰਦੇ ਆ ਤਾਂ ਉਹ ਸਟੇਜ ਤੋਂ ਉਹਨਾਂ ਲੋਕਾਂ ਨੂੰ ਹੀ ਪ੍ਰਮੋਟ ਕਰਦੇ ਆ, ਟਾਈਮ ਦਿੰਦੇ ਆ ਕਿ ਜਿਹੜੇ ਉਹਨਾਂ ਨਾਲ ਸਹਿਮਤ ਰੱਖਦੇ ਆ, ਜਿਹੜੀ ਉਹਨਾਂ ਦੀ ਸੋਚ ਨੂੰ ਜੋ ਸੋਚਦੇ ਆ, ਜਿਹੜੇ ਉਹਨੂੰ ਪ੍ਰਮੋਟ ਕਰਦੇ ਆ, ਜਿਹੜੇ ਦੇਖਦੇ ਆ ਕਿ ਨਹੀਂ, ਜਿਹੜਾ ਭਾਵੇਂ ਉਹ ਸਿੱਖੀ ਦੇ ਕਿੰਨੇ ਵੀ ਚੰਗੇ ਅਸੂਲ ਆ, ਪਰ ਜੇ ਉਹ ਉਦਾਹਰਨ ਵਜੋਂ ਜੇਕਰ ਕੋਈ ਜਿਹੜਾ ਪ੍ਰਬੰਧਕ ਆ ਉਹ ਖੁਦ ਨਸ਼ਾ ਕਰਨ ਵਾਲਾ ਜਾਂ ਨਸ਼ਾ ਵੇਚਣ ਵਾਲਾ, ਉਹ ਕਿਵੇਂ ਬਰਦਾਸ਼ਤ ਕਰੂਗਾ ਕਿ ਸਟੇਜ ਤੇ ਆ ਕੇ ਕੋਈ ਸੱਜਣ, ਕੋਈ ਪ੍ਰਚਾਰਕ ਇਹ ਆਖੇ ਕਿ ਸਿੱਖਾਂ ਵਿੱਚ ਨਸ਼ੇ ਦੀ ਮਨਾਹੀ ਆ, ਜਾਂ ਸਿੱਖ ਨੇ ਜਿਹੜਾ ਉਹ ਉਪਜੀਵਿਕਾ ਦਾ ਸਾਧਨ ਐਸਾ ਨਹੀਂ ਬਣਾਉਣਾ ਕਿ ਜਿਹੜਾ ਇਨਸਾਨ ਨੂੰ ਕਲੰਕਿਤ ਕਰਨ ਵਾਲਾ, ਜੇ ਕੋਈ ਕਹਿ ਵੀ ਜਾਊਗਾ ਦੁਬਾਰਾ ਉਹਨੂੰ ਟਾਈਮ ਨਹੀਂ ਮਿਲੂਗਾ।
ਹਾਂ, ਉਹ ਠੀਕ ਹੈ।
ਇਸ ਲਈ ਇਹ ਤਾਂ ਹੋ ਸਕਦਾ ਉਹ ਹੋ ਰਿਹਾ, ਪਰ ਇਹ ਨਹੀਂ ਕਿ ਕੋਈ ਜਿਹੜਾ ਉਹ ਵੋਟਾਂ ਰਾਹੀਂ ਗੁਰੂ ਬਣਾ ਲਵੇ। ਆਪਾਂ ਜੇ ਗੱਲ ਕਰੀਏ ਸੰਖੇਪ ਵਿੱਚ ਤਾਂ ਗੁਰੂ ਜਿਹੜਾ ਉਹ ਸੰਗਤਾਂ ਦੇ ਵੱਸ ਨਹੀਂ, ਜੇ ਸੰਗਤਾਂ ਬਣਾ ਲੈਣ ਕਿ ਗੁਰੂ ਆ, ਉਹ ਜਿਹੜਾ ਸੰਗਤਾਂ ਗੁਰੂ ਬਣਾਉਂਦੀਆਂ ਉਹ ਗੁਰੂ ਵੀ ਨਹੀਂ ਹੋ ਸਕਦਾ।
ਉਹ ਨਹੀਂ ਹੋ ਸਕਦਾ।
ਹਾਂ, ਉਹ ਕਿਸੇ ਦਾ ਪਾਰਟੀ ਦਾ ਆਗੂ ਹੋ ਸਕਦਾ, ਕਿਸੇ ਹੋਰ ਸੰਸਥਾ ਦਾ ਮੁਖੀ ਹੋ ਸਕਦਾ, ਇਹਦੇ ਕੋਈ ਸ਼ੱਕ ਨਹੀਂ, ਪਰ ਗੁਰੂ ਨਹੀਂ ਹੋ ਸਕਦਾ।
ਠੀਕ।
ਜਿਹੜਾ ਗੁਰੂ ਲੋਕਾਂ ਦਾ ਬਣਾਇਆ ਤਾਂ ਉਹ ਲੋਕਾਂ ਦੀ ਮੁੱਠੀ 'ਚ ਹੁੰਦਾ, ਉਹ ਲੋਕੀ ਜੋ ਚਾਹਣ ਉਹਦੇ ਕੋਲੋਂ ਉਹ ਫੈਸਲਾ ਲਵਾ ਸਕਦਾ। ਇਸ ਲਈ ਅਸੀਂ ਦੇਖਦੇ ਹਾਂ ਕਿ ਗੁਰੂ ਸਾਹਿਬਾਨ ਜੋ ਸਰੀਰਕ ਰੂਪ ਵਿੱਚ ਵਿਚਰਦੇ ਸੀਗੇ ਤੇ ਉਹਨਾਂ ਦੇ ਜਿਹੜੇ ਰਾਜਸੀ ਲੋਕ ਸੀਗੇ, ਰਾਜੇ ਮਹਾਰਾਜ ਸੀ, ਉਹਨਾਂ ਨਾਲ ਕੀ ਨਾ ਚੰਗੇ ਸੰਬੰਧ ਰਹੇ, ਪਰ ਇਹ ਦੋਸਤਾਨਾ ਸੰਬੰਧ ਵੀ ਉਹਨਾਂ ਦੇ ਰਸਤੇ 'ਚ ਰੁਕਾਵਟ ਨਹੀਂ ਬਣਦੇ ਕਿ ਜਿਸ ਜੀਵਨ ਜਾਚ ਨੂੰ ਉਹ ਪ੍ਰਚਾਰ ਰਹੇ ਆ ਕਿ ਉਹ ਉਹਦੇ ਨਾਲ ਸਮਝੌਤਾ ਕਰ ਲੈਣ। ਉਹਨਾਂ ਨੇ ਸਮਝੌਤਾਵਾਦੀ ਨੀਤੀ ਇਸ ਰੂਪ ਵਿੱਚ ਨਹੀਂ ਅਪਣਾਈ।
ਠੀਕ।
ਬਾਕੀ ਜਿਹੜਾ ਉਹ ਰਹੇ ਬੜੇ ਚੰਗੇ ਸੰਬੰਧ ਰਹੇ ਆ, ਪਰ ਉਹਨਾਂ ਨੇ ਸੱਚ ਨਾਲ, ਸੱਚ ਦੀ ਜੀਵਨ ਜੁਗਤ ਨਾਲ ਜਾਂ ਇੰਝ ਆਖੀਏ ਗੁਰਬਾਣੀ ਦੇ ਸੱਚ ਨਾਲ ਉਹਨਾਂ ਨੇ ਕਿਸੇ ਦੇ ਪ੍ਰਭਾਵ ਨੂੰ ਕਬੂਲ ਕੇ ਉਹਦੇ ਨਾਲ ਸਮਝੌਤਾ ਨਹੀਂ ਕੀਤਾ।
ਠੀਕ।
ਸਾਡੇ ਸਾਹਮਣੇ ਰਾਮ ਰਾਏ ਦੀ ਉਦਾਹਰਨ ਆ।
ਠੀਕ ਹੈ।
ਸੋ ਇਸ ਲਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿਹੜਾ
ਤੁਸੀਂ ਬਹੁਤ ਵਧੀਆ
ਸੰਗਤ ਜਿਹੜੀ ਆ ਉਹ ਇਸ ਪੱਖੋਂ ਵੱਡੀ ਆ ਜੀ।
ਹਾਂਜੀ, ਨਹੀਂ, ਤੁਸੀਂ ਬੜਾ ਵਧੀਆ ਤਰੀਕੇ ਨਾਲ ਇਹ ਜਿਹੜਾ ਆਮ ਯੂਜ਼ ਕੀਤਾ ਜਾਂਦਾ ਸੀ ਉਹਦੇ ਬਾਰੇ ਦੱਸਿਆ। ਅਸੀਂ ਇਹ ਵੀ ਕਲੀਅਰ ਕੀਤਾ ਕਿ ਸੰਗਤ ਜਿਹੜੀ ਹੈ ਉਹ ਗੁਰੂ ਕਰਕੇ ਹੈਗੀ ਹੈ, ਇਹ ਨਹੀਂ ਕਿ ਸੰਗਤਾਂ ਕਰਕੇ ਗੁਰੂ ਹੈਗਾ। ਸੋ ਇਹ ਬੜਾ ਕਲੀਅਰ ਆ ਗਈ ਗੱਲ। ਔਰ ਜਿਹੜੇ ਫੈਸਲੇ ਠੀਕ ਹੈ ਡੈਮੋਕ੍ਰੈਟਿਕਲੀ ਹੋ ਸਕਦੇ ਆ, ਉਹ ਜਿਹੜੇ ਸਿਧਾਂਤਕ, ਪਰ ਜਿਹੜਾ ਸਿਧਾਂਤ ਹੈ ਤੇ ਗੁਰੂ ਦਾ ਸਥਾਪਨ ਕਰਨਾ ਉਹ ਗੁਰੂ ਹੀ ਕਰ ਸਕਦਾ। ਤਾਂ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਦੇਖਣ ਵਾਲੇ ਆ ਉਹ ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰੋ। ਸੋ ਸਾਰਿਆਂ ਦਾ ਤੇ ਭਾਈ ਸਾਹਿਬ ਤੁਹਾਡਾ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।